ਇਸ ਆਦਮੀ ਨੂੰ ਹੋ ਜਾਂਦਾ ਹੈ ਇਸ ਖੂਬਸੂਰਤ ਨਰਸ ਦੀ ਆਤਮਾ ਦੇ ਨਾਲ ਪਿਆਰ। 2005 ਵਿੱਚ ਆਈ ਇਸ ਮੂਵੀ ਦਾ ਨਾਮ ਹੈ ਜਸਟ ਲਾਇਕ ਹੈਵਨ। ਕਹਾਣੀ ਦੀ ਸ਼ੁਰੂਆਤ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਲੜਕੀ ਇੱਕ ਬਹੁਤ ਹੀ ਖੂਬਸੂਰਤ ਬਾਗ ਵਿੱਚ ਬੈਠੀ ਦਿਖਾਈ ਜਾਂਦੀ ਹੈ। ਇਸ ਲੜਕੀ ਦਾ ਨਾਮ ਹੈ ਐਲਿਜ਼ਾਬੈਥ। ਐਲਿਜ਼ਾਬੈਥ ਇੱਕ ਖੂਬਸੂਰਤ ਬਾਗ ਵਿੱਚ ਬੈਠ ਕੇ ਕੁਦਰਤ ਦਾ ਆਨੰਦ ਲੈ ਰਹੀ ਹੁੰਦੀ ਹੈ ਕਿ ਅਚਾਨਕ ਕੋਈ ਆ ਕੇ ਉਸ ਨੂੰ ਜਗਾ ਦਿੰਦਾ ਹੈ। ਜੀ ਹਾਂ, ਐਲਿਜ਼ਾਬੈਥ ਆਪਣੇ ਕੰਮ ਤੇ ਬੈਠੀ ਸੋ ਜਾਂਦੀ ਹੈ ਤੇ ਸੁਪਨਾ ਦੇਖ ਰਹੀ ਹੁੰਦੀ ਹੈ। ਜਾਗਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਐਲਿਜ਼ਾਬੈਥ ਇੱਕ ਨਰਸ ਹੈ ਅਤੇ ਪਿਛਲੇ 26 ਘੰਟੇ ਤੋਂ ਲਗਾਤਾਰ ਹਸਪੀਟਲ 'ਚ ਕੰਮ ਕਰ ਰਹੀ ਹੈ। ਐਲਿਜ਼ਾਬੈਥ ਇੱਕ ਜ਼ਿੰਮੇਵਾਰ ਨਰਸ ਹੈ। ਉਸ ਨੂੰ ਆਪਣੇ ਕੰਮ ਨਾਲ ਬਹੁਤ ਪਿਆਰ ਹੈ ਤੇ ਆਪਣੇ ਮਰੀਜ਼ਾਂ ਦਾ ਪੂਰੀ ਤਰ੍ਹਾਂ ਖਿਆਲ ਰੱਖਦੀ ਹੈ। ਐਲਿਜ਼ਾਬੈਥ ਇੰਨੀ ਪਿਆਰੀ ਹੈ ਕਿ ਮਰੀਜ਼ ਉਸ ਦੇ ਨਾਲ ਵਿਆਹ ਕਰਨ ਦਾ ਆਫਰ ਵੀ ਦਿੰਦੇ ਹਨ, ਲੇਕਿਨ ਐਲਿਜ਼ਾਬੈਥ ਹੱਸ ਕੇ ਟਾਲਦੀ ਹੈ ਤੇ ਲਗਾਤਾਰ ਆਪਣਾ ਕੰਮ ਕਰਦੀ ਰਹਿੰਦੀ ਹੈ। ਮੂਵੀ ਦੇ ਇਸ ਸੀਨ ਵਿੱਚ ਦਿਖਾਇਆ ਜਾਂਦਾ ਹੈ ਕਿ ਐਲਿਜ਼ਾਬੈਥ ਦੀਆਂ ਸਹੇਲੀਆਂ ਆਪਣੇ ਆਪਣੇ ਘਰ ਵਾਲੇ ਬਾਰੇ ਗੱਲ ਕਰ ਰਹੀਆਂ ਹੁੰਦੀਆਂ ਹਨ ਅਤੇ ਉਹਨਾਂ ਦੀਆਂ ਸ਼ਿਕਾਇਤਾਂ ਦੱਸਦੀਆਂ ਹਨ ਅਤੇ ਐਲਿਜ਼ਾਬੈਥ ਨੂੰ ਕਹਿੰਦੀਆਂ ਹਨ ਕਿ ਉਹ ਕਿੰਨੀ ਕਰਮਾਂ ਵਾਲੀ ਹੈ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਕੰਮ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਹੈ। ਇਹ ਗੱਲ ਸੁਣ ਕੇ ਐਲਿਜ਼ਾਬੈਥ ਦੁਖੀ ਹੋ ਜਾਂਦੀ ਹੈ, ਉਦਾਸ ਹੋ ਜਾਂਦੀ ਹੈ ਅਤੇ ਸੋਚਦੀ ਹੈ ਕਿ ਕਾਸ਼ ਉਸ ਦੀ ਜ਼ਿੰਦਗੀ ਵਿੱਚ ਵੀ ਉਸ ਨੂੰ ਕੋਈ ਪਿਆਰ ਕਰਨ ਵਾਲਾ ਇਨਸਾਨ ਹੁੰਦਾ। ਮੂਵੀ ਦੇ ਅਗਲੇ ਸੀਨ ਵਿੱਚ ਦਿਖਾਇਆ ਜਾਂਦਾ ਹੈ ਕਿ ਐਲਿਜ਼ਾਬੈਥ ਨੂੰ ਉਸ ਦੀ ਭੈਣ ਐਬੀ ਦਾ ਫੋਨ ਆਉਂਦਾ ਹੈ ਤੇ ਐਬੀ ਐਲਿਜ਼ਾਬੈਥ ਨੂੰ ਕਹਿੰਦੀ ਹੈ ਕਿ ਅੱਜ ਸ਼ਾਮ ਨੂੰ ਉਸਨੇ ਰਾਤ ਦੇ ਖਾਣੇ ਦਾ ਇੰਤਜ਼ਾਮ ਕੀਤਾ ਹੈ ਤੇ ਰਾਤ ਦੇ ਖਾਣੇ ਤੇ ਉਸਦੇ ਇੱਕ ਦੋਸਤ ਦਾ ਦੋਸਤ ਵੀ ਆ ਰਿਹਾ ਹੈ, ਜਿਸ ਦੇ ਨਾਲ ਐਲਿਜ਼ਾਬੈਥ ਨੂੰ ਮਿਲਣਾ ਚਾਹੀਦਾ ਹੈ ਤੇ ਅਗਰ ਚੰਗਾ ਲੱਗੇ ਤੇ ਵਿਆਹ ਕਰ ਲੈਣਾ ਚਾਹੀਦਾ ਹੈ। ਐਲਿਜ਼ਾਬੈਥ ਖਿੱਝ ਕੇ ਆਪਣੀ ਭੈਣ ਨੂੰ ਕਹਿੰਦੀ ਹੈ ਕਿ ਉਸ ਨੂੰ ਰਿਸ਼ਤਿਆਂ ਦੀ ਕਮੀ ਨਹੀਂ ਹੈ ਤੇ ਅੱਜ ਹੀ ਉਸ ਨੂੰ ਹਸਪੀਟਲ ਵਿੱਚ ਤਿੰਨ ਆਦਮੀਆਂ ਦੇ ਰਿਸ਼ਤੇ ਆਏ ਹਨ, ਜਿਨ੍ਹਾਂ ਵਿੱਚੋਂ ਇੱਕ ਆਦਮੀ ਰੱਜ ਕੇ ਠਰਕੀ ਤੇ ਦੂਸਰਾ ਪੂਰਾ ਪਾਗਲ ਤੇ ਤੀਸਰਾ 80 ਸਾਲ ਦਾ ਬੁੱਢਾ ਹੁੰਦਾ ਹੈ। ਐਲਿਜ਼ਾਬੈਥ ਦੀ ਭੈਣ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਹਿੰਦੀ ਹੈ ਕਿ ਉਸ ਨੂੰ ਮਰੀਜ਼ਾਂ ਨੂੰ ਛੱਡ ਕੇ ਕਿਸੇ ਤੰਦਰੁਸਤ ਆਦਮੀ ਵੱਲ ਧਿਆਨ ਦੇਣਾ ਚਾਹੀਦਾ ਹੈ। ਮੂਵੀ ਦੇ ਅਗਲੇ ਸੀਨ ਵਿੱਚ ਐਲਿਜ਼ਾਬੈਥ ਦਾ ਬੌਸ ਐਲਿਜ਼ਾਬੈਥ ਤੇ ਉਸ ਦੇ ਨਾਲ ਕੰਮ ਕਰ ਰਿਹਾ ਇੱਕ ਮੁੰਡਾ ਜਿਸ ਦਾ ਨਾਮ ਹੈ ਬ੍ਰੈਟ, ਦੋਨਾਂ ਕੋਲੋਂ ਉਹਨਾਂ ਦੇ ਕੰਮ ਬਾਰੇ ਪੁੱਛਦਾ ਦਿਖਾਇਆ ਜਾਂਦਾ ਹੈ। ਐਲਿਜ਼ਾਬੈਥ ਦਾ ਬੌਸ ਉਸ ਦੀ ਕੰਮ ਬਾਰੇ ਲਗਨ ਨੂੰ ਦੇਖ ਕੇ ਐਲਿਜ਼ਾਬੈਥ ਦੀ ਤਰੱਕੀ ਕਰ ਦਿੰਦਾ ਹੈ ਅਤੇ ਉਸ ਨੂੰ ਘਰ ਜਾ ਕੇ ਛੁੱਟੀ ਮਨਾਉਣ ਲਈ ਕਹਿੰਦਾ ਹੈ। ਇਹ ਸੁਣ ਕੇ ਐਲਿਜ਼ਾਬੈਥ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੀ ਹੈ ਅਤੇ ਖੁਸ਼ੀ ਦੇ ਵਿੱਚ ਆਪਣੇ ਬੌਸ ਨੂੰ ਗਲ ਨਾਲ ਲਗਾ ਲੈਂਦੀ। ਘਰ ਜਾਣ ਸਮੇਂ ਬ੍ਰੈਟ ਐਲਿਜ਼ਾਬੈਥ ਨੂੰ ਰਸਤੇ 'ਚ ਮਿਲਦਾ ਹੈ ਤੇ ਉਸ ਨੂੰ ਤਰੱਕੀ ਲਈ ਵਧਾਈ ਦਿੰਦਾ ਹੈ। ਐਲਿਜ਼ਾਬੈਥ ਬਹੁਤ ਹੀ ਖੁਸ਼ ਹੁੰਦੀ। ਤੇਜ਼ ਬਾਰਿਸ਼ ਦੇ ਵਿੱਚ ਆਪਣੀ ਕਾਰ 'ਚ ਬੈਠ ਕੇ ਐਲਿਜ਼ਾਬੈਥ ਆਪਣੀ ਭੈਣ ਦੇ ਘਰ ਜਾ ਰਹੀ ਹੁੰਦੀ ਹੈ ਤੇ ਸੋਚਦੀ ਹੈ ਕਿ ਸ਼ਾਇਦ ਹੁਣ ਉਸ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਪਰ ਬਾਰਿਸ਼ ਵਿੱਚ ਅਚਾਨਕ ਉਸ ਦੀ ਕਾਰ ਦੇ ਸਾਹਮਣੇ ਇੱਕ ਟਰੱਕ ਆ ਜਾਂਦਾ ਹੈ, ਜਿਸ ਦੇ ਨਾਲ ਐਲਿਜ਼ਾਬੈਥ ਦੀ ਕਾਰ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਮੂਵੀ ਦੇ ਅਗਲੇ ਸੀਨ ਵਿੱਚ ਜ਼ਿੰਦਗੀ ਤੋਂ ਹਾਰਿਆ ਹੋਇਆ ਇਕੱਲਾ ਤੇ ਉਦਾਸ ਆਦਮੀ ਦਿਖਾਇਆ ਜਾਂਦਾ ਹੈ, ਜਿਸ ਦਾ ਨਾਮ ਹੈ ਡੇਵਿਡ। ਡੇਵਿਡ ਅਮਰੀਕਾ ਦੇ ਇੱਕ ਖੂਬਸੂਰਤ ਸ਼ਹਿਰ ਰਿਚਮੌਂਡ ਵਿੱਚ ਆਪਣੇ ਰਹਿਣ ਲਈ ਕਿਰਾਏ ਤੇ ਇੱਕ ਘਰ ਤਲਾਸ਼ ਰਿਹਾ ਹੁੰਦਾ ਹੈ, ਪਰ ਉਸ ਨੂੰ ਵਧੀਆ ਤੋਂ ਵਧੀਆ ਘਰ ਵੀ ਪਸੰਦ ਨਹੀਂ ਆ ਰਿਹਾ ਸੀ। ਡੇਵਿਡ ਜਦੋਂ ਨਿਰਾਸ਼ ਹੋ ਕੇ ਜਾਣ ਲੱਗਦਾ ਹੈ, ਇੱਕ ਕਾਗਜ਼ ਦਾ ਟੁਕੜਾ ਉੱਡ ਕੇ ਉਸ ਦੀ ਲੱਤ ਦੇ ਨਾਲ ਚਿਪਕ ਜਾਂਦਾ ਹੈ। ਜਦੋਂ ਡੇਵਿਡ ਕਾਗਜ਼ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਾਗਜ਼ ਫਿਰ ਉੱਡ ਕੇ ਡੇਵਿਡ ਕੋਲ ਆ ਜਾਂਦਾ ਹੈ। ਉਸ ਕਾਗਜ਼ ਤੇ ਉਸੇ ਘਰ ਦਾ ਕਿਰਾਏਦਾਰ ਲਈ ਇਸ਼ਤਿਹਾਰ ਛਪਿਆ ਹੁੰਦਾ ਹੈ, ਜਿਸ ਵਿੱਚ ਐਲਿਜ਼ਾਬੈਥ ਕਿਰਾਏ ਤੇ ਰਹਿੰਦੀ ਸੀ। ਡੇਵਿਡ ਇਸ ਘਰ ਨੂੰ ਦੇਖਣ ਲਈ ਜਾਂਦਾ ਹੈ ਤੇ ਉਸ ਨੂੰ ਇਹ ਘਰ ਪਸੰਦ ਆ ਜਾਂਦਾ ਹੈ ਅਤੇ ਡੇਵਿਡ ਇਸ ਨੂੰ ਕਿਰਾਏ ਵਾਸਤੇ ਹਾਮੀ ਭਰ ਦਿੰਦਾ ਹੈ। ਮੂਵੀ ਦੇ ਅਗਲੇ ਸੀਨ ਵਿੱਚ ਦਿਖਾਇਆ ਜਾਂਦਾ ਹੈ ਕਿ ਡੇਵਿਡ ਉਸ ਘਰ ਵਿੱਚ ਸ਼ਿਫਟ ਹੋ ਚੁੱਕਿਆ ਹੈ ਜਿਸ ਵਿੱਚ ਐਲਿਜ਼ਾਬੈਥ ਰਹਿੰਦੀ ਸੀ। ਡੇਵਿਡ ਬਹੁਤ ਹੀ ਉਦਾਸ ਤੇ ਬੁੱਝਿਆ ਹੋਇਆ ਇਨਸਾਨ ਹੈ, ਜੋ ਕਿ ਜ਼ਿਆਦਾਤਰ ਇਕੱਲਾ ਰਹਿਣਾ ਹੀ ਪਸੰਦ ਕਰਦਾ ਹੈ। ਰਾਤ ਦੇ ਸਮੇਂ ਡੇਵਿਡ ਸ਼ਰਾਬ ਪੀ ਰਿਹਾ ਸੀ। ਇੱਕ ਬੋਤਲ ਖਤਮ ਹੋਣ ਤੋਂ ਬਾਅਦ ਜਦੋਂ ਡੇਵਿਡ ਦੂਸਰੀ ਬੋਤਲ ਫਰਿੱਜ ਵਿੱਚੋਂ ਲੈਣ ਜਾਂਦਾ ਹੈ ਤਾਂ ਉਸ ਨੂੰ ਸਾਹਮਣੇ ਐਲਿਜ਼ਾਬੈਥ ਨਜ਼ਰ ਆਉਂਦੀ ਹੈ। ਡੇਵਿਡ ਤੇ ਐਲਿਜ਼ਾਬੈਥ ਇੱਕ ਦੂਸਰੇ ਨੂੰ ਦੇਖ ਕੇ ਡਰ ਜਾਂਦੇ ਹਨ ਅਤੇ ਚਿੱਲਾਉਣ ਲੱਗਦੇ ਹਨ। ਐਲਿਜ਼ਾਬੈਥ ਡੇਵਿਡ ਨੂੰ ਕਹਿੰਦੀ ਹੈ ਕਿ ਮੇਰੇ ਘਰ ਵਿੱਚ ਚੋਰੀ ਕਰਨ ਲਈ ਕੁਝ ਵੀ ਨਹੀਂ ਹੈ ਤੇ ਉਹ ਉਸ ਨੂੰ ਜਾਣ ਨੂੰ ਕਹਿੰਦੀ ਹੈ। ਡੇਵਿਡ ਉਸ ਨੂੰ ਕਹਿੰਦਾ ਹੈ ਕਿ ਉਹ ਚੋਰ ਨਹੀਂ ਹੈ ਤੇ ਇਹ ਉਸ ਦਾ ਹੀ ਘਰ ਹੈ ਤੇ ਉਸਨੇ ਇਸ ਦਾ ਕਿਰਾਇਆ ਵੀ ਦਿੱਤਾ ਹੋਇਆ ਹੈ। ਦੋਨਾਂ ਵਿੱਚ ਬਹਿਸ ਹੋਣ ਲੱਗ ਜਾਂਦੀ ਹੈ ਤੇ ਗੁੱਸੇ ਵਿੱਚ ਐਲਿਜ਼ਾਬੈਥ ਪੁਲਿਸ ਨੂੰ ਫੋਨ ਕਰਨ ਲੱਗਦੀ ਹੈ, ਪਰ ਉਸਦੇ ਕੋਲੋਂ ਫੋਨ ਚੁੱਕਿਆ ਨਹੀਂ ਜਾਂਦਾ। ਫਿਰ ਦੋਨਾਂ ਨੂੰ ਪਤਾ ਚੱਲਦਾ ਹੈ ਕਿ ਐਲਿਜ਼ਾਬੈਥ ਸ਼ਾਇਦ ਮਰ ਚੁੱਕੀ ਹੈ ਤੇ ਹੁਣ ਇੱਕ ਆਤਮਾ ਹੈ। ਇਹ ਦੇਖ ਕੇ ਡੇਵਿਡ ਡਰ ਜਾਂਦਾ ਹੈ ਅਤੇ ਉਹ ਐਲਿਜ਼ਾਬੈਥ ਦੀ ਆਤਮਾ ਨੂੰ ਭਜਾਉਣ ਲਈ ਬਹੁਤ ਸਾਰੇ ਤਾਂਤਰਿਕਾਂ ਅਤੇ ਲੋਕਾਂ ਨੂੰ ਬੁਲਾਉਂਦਾ ਹੈ, ਪਾਦਰੀਆਂ ਨੂੰ ਬੁਲਾਉਂਦਾ ਹੈ, ਪੰਡਤਾਂ ਨੂੰ ਬੁਲਾਉਂਦਾ ਹੈ, ਪਰ ਕੁਝ ਵੀ ਐਲਿਜ਼ਾਬੈਥ ਦੀ ਰੂਹ ਦੇ ਉੱਤੇ ਅਸਰ ਨਹੀਂ ਕਰਦਾ, ਕਿਉਂਕਿ ਐਲਿਜ਼ਾਬੈਥ ਇੱਕ ਚੰਗੀ ਆਤਮਾ ਹੁੰਦੀ ਹੈ ਤੇ ਖੁਦ ਕੁਦਰਤ ਨੇ ਡੇਵਿਡ ਨੂੰ ਐਲਿਜ਼ਾਬੈਥ ਨਾਲ ਮਿਲਾਇਆ ਹੁੰਦਾ। ਇਸੇ ਤਰ੍ਹਾਂ ਸਮਾਂ ਬੀਤਦਾ ਰਹਿੰਦਾ ਹੈ, ਦੋਨਾਂ ਵਿੱਚ ਲੜਾਈ ਝਗੜਾ, ਨੋਕ ਝੋਕ ਚੱਲਦੀ ਰਹਿੰਦੀ ਹੈ ਅਤੇ ਇੱਕ ਦੂਸਰੇ ਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਹਨ। ਪਰ ਇੱਕ ਦਿਨ ਐਲਿਜ਼ਾਬੈਥ ਨੂੰ ਪਤਾ ਚੱਲਦਾ ਹੈ ਕਿ ਡੇਵਿਡ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ, ਇਸ ਲਈ ਡੇਵਿਡ ਉਦਾਸ ਰਹਿੰਦਾ ਹੈ। ਐਲਿਜ਼ਾਬੈਥ ਦੀ ਆਤਮਾ ਡੇਵਿਡ ਲਈ ਹਮਦਰਦੀ ਮਹਿਸੂਸ ਕਰਦੀ ਹੈ ਅਤੇ ਡੇਵਿਡ ਨੂੰ ਕਹਿੰਦੀ ਹੈ ਕਿ ਅਗਰ ਉਹ ਐਲਿਜ਼ਾਬੈਥ ਦੀ ਮਦਦ ਕਰੇਗਾ ਤਾਂ ਐਲਿਜ਼ਾਬੈਥ ਉਸ ਘਰ ਨੂੰ ਛੱਡ ਦੇਵੇਗੀ। ਫਿਰ ਦੋਨੋਂ ਜਣੇ, ਐਲਿਜ਼ਾਬੈਥ ਔਰ ਡੇਵਿਡ, ਐਲਿਜ਼ਾਬੈਥ ਦੀ ਅਸਲ ਪਹਿਚਾਣ ਲੱਭਣ ਲੱਗਦੇ ਹਨ। ਕਾਫੀ ਲੋਕਾਂ ਨਾਲ ਮਿਲਣ, ਕਾਫੀ ਛਾਣਬੀਣ ਕਰਨ ਤੋਂ ਬਾਅਦ ਪਤਾ ਚੱਲਦਾ ਹੈ ਕਿ ਐਲਿਜ਼ਾਬੈਥ ਇੱਕ ਨਰਸ ਸੀ। ਡੇਵਿਡ ਤੇ ਐਲਿਜ਼ਾਬੈਥ ਉਸੇ ਹਸਪੀਟਲ ਵਿੱਚ ਪਹੁੰਚ ਜਾਂਦੇ ਹਨ ਜਿੱਥੇ ਉਹ ਕਿਸੇ ਟਾਈਮ ਕੰਮ ਕਰਦੀ ਸੀ। ਹਸਪੀਟਲ ਵਿੱਚ ਕੰਮ ਕਰ ਰਹੇ ਲੋਕਾਂ ਨੂੰ ਦੇਖ ਕੇ ਐਲਿਜ਼ਾਬੈਥ ਨੂੰ ਹੌਲੀ-ਹੌਲੀ ਯਾਦ ਆਉਣ ਲੱਗਦਾ ਹੈ ਕਿ ਉਹ ਵੀ ਇਸੇ ਹਸਪੀਟਲ 'ਚ ਕੰਮ ਕਰਦੀ ਸੀ ਅਤੇ ਉਹ ਸਾਰਿਆਂ ਦੇ ਨਾਮ ਵੀ ਦੁਹਰਾਉਣ ਲੱਗ ਜਾਂਦੀ ਹੈ ਔਰ ਉਸ ਨੂੰ ਹੌਲੀ-ਹੌਲੀ ਸਭ ਕੁਝ ਯਾਦ ਆਉਣ ਲੱਗਦਾ ਹੈ। ਯਾਦ ਕਰਦੇ ਕਰਦੇ ਐਲਿਜ਼ਾਬੈਥ ਅਚਾਨਕ ਹੀ ਆਪਣੇ ਆਪ ਉੱਡਣ ਲੱਗਦੀ ਹੈ ਅਤੇ ਉਸ ਕਮਰੇ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਉਸ ਦਾ ਸਰੀਰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ। ਆਪਣੇ ਸਰੀਰ ਨੂੰ ਵੈਂਟੀਲੇਟਰ ਤੇ ਲੱਗਾ ਦੇਖ ਐਲਿਜ਼ਾਬੈਥ ਨੂੰ ਯਾਦ ਆਉਂਦਾ ਹੈ ਕਿ ਉਸ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਸੀ ਤੇ ਉਹ ਹਾਲੇ ਮਰੀ ਨਹੀਂ ਹੈ, ਉਹ ਕੋਮਾ ਵਿੱਚ ਚਲੀ ਗਈ ਹੈ। ਐਲਿਜ਼ਾਬੈਥ ਦੇ ਕੋਮਾ ਵਿੱਚ ਜਾਣ ਤੋਂ ਬਾਅਦ ਬ੍ਰੈਟ ਉਸ ਦੀ ਜਗ੍ਹਾ ਲੈ ਲੈਂਦਾ। 3 ਮਹੀਨੇ ਤੱਕ ਕੋਮਾ ਵਿੱਚ ਰਹਿਣ ਤੋਂ ਬਾਅਦ ਵੀ ਕੋਈ ਵੀ ਉਮੀਦ ਨਹੀਂ ਸੀ ਕਿ ਐਲਿਜ਼ਾਬੈਥ ਠੀਕ ਹੋ ਜਾਵੇਗੀ। ਇਸ ਲਈ ਹਸਪੀਟਲ ਵਾਲੇ ਐਲਿਜ਼ਾਬੈਥ ਨੂੰ ਵੈਂਟੀਲੇਟਰ ਤੋਂ ਹਟਾਉਣ ਲਈ ਸੋਚਣ ਲੱਗਦੇ ਹਨ ਅਤੇ ਉਸ ਦੀ ਭੈਣ ਐਬੀ ਦੀ ਪਰਮਿਸ਼ਨ ਲੈਣਾ ਚਾਹੁੰਦੇ ਹਨ। ਜਦੋਂ ਐਲਿਜ਼ਾਬੈਥ ਦੀ ਆਤਮਾ ਨੂੰ ਇਹ ਪਤਾ ਚੱਲਦਾ ਹੈ ਕਿ ਹਸਪੀਟਲ ਦਾ ਸਟਾਫ ਉਸ ਦੇ ਬਾਡੀ ਨੂੰ ਵੈਂਟੀਲੇਟਰ ਤੋਂ ਹਟਾਉਣਾ ਚਾਹੁੰਦੇ ਹਨ, ਤਾਂ ਇਹ ਸੁਣ ਕੇ ਉਹ ਬਹੁਤ ਹੀ ਜ਼ਿਆਦਾ ਦੁਖੀ ਹੋ ਜਾਂਦੀ ਹੈ ਅਤੇ ਡੇਵਿਡ ਕੋਲ ਵਾਪਸ ਚਲੀ ਜਾਂਦੀ ਹੈ।
ਅਤੇ ਡੇਵਿਡ ਨੂੰ ਦੱਸਦੀ ਹੈ ਕਿ ਸ਼ਾਇਦ ਉਹ ਕੱਲ੍ਹ ਸਵੇਰ ਤੱਕ ਮਰ ਜਾਵੇਗੀ ਅਤੇ ਡੇਵਿਡ ਨੂੰ ਦੁਬਾਰਾ ਕਦੀ ਨਹੀਂ ਮਿਲੇਗੀ। ਇਹ ਸੁਣ ਕੇ ਡੇਵਿਡ ਉਦਾਸ ਹੋ ਜਾਂਦਾ ਹੈ ਅਤੇ ਉਸ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਦੱਸਣ ਦਾ ਫੈਸਲਾ ਲੈਂਦਾ ਹੈ ਅਤੇ ਉਸ ਨੂੰ ਇਹ ਵੀ ਦੱਸਦਾ ਹੈ ਕਿ ਉਹ ਕੀ ਕੰਮ ਕਰਦਾ ਹੈ। ਡੇਵਿਡ ਐਲਿਜ਼ਾਬੈਥ ਨੂੰ ਆਪਣੇ ਬਣਾਏ ਹੋਏ ਇੱਕ ਬਾਗ ਵਿੱਚ ਲੈ ਕੇ ਜਾਂਦਾ ਹੈ ਤੇ ਐਲਿਜ਼ਾਬੈਥ ਉਸ ਦਾ ਬਣਾਇਆ ਹੋਇਆ ਬਾਗ ਦੇਖ ਕੇ ਹੈਰਾਨ ਹੋ ਜਾਂਦੀ ਹੈ ਤੇ ਡੇਵਿਡ ਨੂੰ ਦੱਸਦੀ ਹੈ ਕਿ ਇਹ ਉਹੀ ਬਾਗ ਹੈ ਜਿਸ ਨੂੰ ਉਹ ਆਪਣੇ ਸੁਪਨਿਆਂ ਵਿੱਚ ਦੇਖਿਆ ਕਰਦੀ ਸੀ। ਹੁਣ ਡੇਵਿਡ ਐਲਿਜ਼ਾਬੈਥ ਨੂੰ ਬਚਾਉਣਾ ਚਾਹੁੰਦਾ ਹੈ ਤੇ ਆਪਣੇ ਇੱਕ ਦੋਸਤ ਜੇਜੇ ਨਾਲ ਮਿਲ ਕੇ ਐਲਿਜ਼ਾਬੈਥ ਦੀ ਬਾਡੀ ਨੂੰ ਚੁਰਾਉਣ ਦੀ ਪਲੈਨਿੰਗ ਕਰਦਾ ਹੈ। ਜੇਜੇ ਇਹ ਸੁਣ ਕੇ ਉਸ ਨੂੰ ਪੁੱਛਦਾ ਹੈ ਕਿ ਉਹ ਇਸ ਕੁੜੀ ਦੀ ਬਾਡੀ ਨੂੰ ਕਿਉਂ ਚੁਰਾਉਣਾ ਚਾਹੁੰਦਾ ਹੈ, ਤਾਂ ਡੇਵਿਡ ਉਸ ਨੂੰ ਦੱਸਦਾ ਹੈ ਕਿ ਮੈਂ ਇਸ ਕੁੜੀ ਦੇ ਨਾਲ ਪਿਆਰ ਕਰਦਾ ਹਾਂ ਔਰ ਇਸ ਲਈ ਇਸ ਦੀ ਜਾਨ ਬਚਾਉਣਾ ਚਾਹੁੰਦਾ ਹਾਂ। ਇਹ ਸੁਣ ਕੇ ਜੇਜੇ ਉਸ ਦੀ ਹੈਲਪ ਕਰਨ ਨੂੰ ਤਿਆਰ ਹੋ ਜਾਂਦਾ ਹੈ। ਜੇਜੇ, ਡੇਵਿਡ ਤੇ ਐਲਿਜ਼ਾਬੈਥ ਐਲਿਜ਼ਾਬੈਥ ਦੀ ਬਾਡੀ ਨੂੰ ਬਚਾਉਣ ਦੇ ਲਈ ਹਸਪੀਟਲ ਜਾਣ ਲੱਗਦੇ ਹਨ ਅਤੇ ਰੂਮ ਵਿੱਚ ਪਹੁੰਚਦੇ ਟਾਈਮ ਜੇਜੇ ਐਲਿਜ਼ਾਬੈਥ ਦੀ ਬਾਡੀ ਨੂੰ ਦੇਖ ਕੇ ਉਸ ਨੂੰ ਪਹਿਚਾਨ ਜਾਂਦਾ ਹੈ ਤੇ ਡੇਵਿਡ ਨੂੰ ਦੱਸਦਾ ਹੈ ਕਿ ਇਹ ਉਹੀ ਕੁੜੀ ਹੈ ਜਿਸ ਦੇ ਨਾਲ ਉਸ ਦੀ ਦੋਸਤ ਐਬੀ ਡੇਵਿਡ ਨੂੰ ਮਿਲਾਉਣਾ ਚਾਹੁੰਦੀ ਸੀ। ਜੇਜੇ ਐਲਿਜ਼ਾਬੈਥ ਦੀ ਭੈਣ ਐਬੀ ਦਾ ਦੋਸਤ ਸੀ ਤੇ ਡੇਵਿਡ ਉਹੀ ਮੁੰਡਾ ਸੀ ਜਿਸ ਦੇ ਨਾਲ ਐਲਿਜ਼ਾਬੈਥ ਦੀ ਭੈਣ ਐਬੀ ਉਸ ਨੂੰ ਮਿਲਾਉਣਾ ਚਾਹੁੰਦੀ ਸੀ। ਪਰ ਉਸੇ ਰਾਤ ਮਿਲਣ ਤੋਂ ਪਹਿਲਾਂ ਐਲਿਜ਼ਾਬੈਥ ਦਾ ਐਕਸੀਡੈਂਟ ਹੋ ਜਾਂਦਾ ਹੈ। ਡੇਵਿਡ ਦਾ ਇਰਾਦਾ ਹੁਣ ਹੋਰ ਵੀ ਪੱਕਾ ਹੋ ਜਾਂਦਾ ਹੈ। ਇਹ ਸਾਰੇ ਐਲਿਜ਼ਾਬੈਥ ਦੀ ਬਾਡੀ ਨੂੰ ਲੈ ਕੇ ਹਸਪੀਟਲ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਨ, ਪਰ ਫੜੇ ਜਾਂਦੇ ਹਨ। ਜਿਉਂ ਹੀ ਹਸਪੀਟਲ ਦੇ ਗਾਰਡ ਡੇਵਿਡ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ, ਪਰ ਡੇਵਿਡ ਐਲਿਜ਼ਾਬੈਥ ਨੂੰ ਛੂੰਹਦਾ ਹੈ ਅਤੇ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ। ਡੇਵਿਡ ਦੇ ਛੂਹਣ ਨਾਲ ਅਚਾਨਕ ਹੀ ਐਲਿਜ਼ਾਬੈਥ ਨੂੰ ਹੋਸ਼ ਆ ਜਾਂਦਾ ਹੈ, ਪਰ ਹੁਣ ਹੋਸ਼ ਵਿੱਚ ਆਉਣ ਤੋਂ ਬਾਅਦ ਉਹ ਡੇਵਿਡ ਨੂੰ ਭੁੱਲ ਜਾਂਦੀ ਹੈ। ਡੇਵਿਡ ਉਸ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਐਲਿਜ਼ਾਬੈਥ ਨੂੰ ਕੁਝ ਵੀ ਯਾਦ ਨਹੀਂ ਆਉਂਦਾ। ਡੇਵਿਡ ਬਹੁਤ ਉਦਾਸ ਹੋ ਜਾਂਦਾ ਹੈ ਤੇ ਚਲਾ ਜਾਂਦਾ ਹੈ। ਕੁਝ ਹਫ਼ਤਿਆਂ ਬਾਅਦ ਜਦ ਐਲਿਜ਼ਾਬੈਥ ਵਾਪਸ ਆਪਣੇ ਘਰ ਜਾਂਦੀ ਹੈ, ਤਾਂ ਉਸ ਨੂੰ ਹੌਲੀ-ਹੌਲੀ ਸੁਪਨਿਆਂ ਵਾਂਗ ਕੁਝ-ਕੁਝ ਯਾਦ ਆਉਣ ਲੱਗਦਾ ਹੈ। ਉਹ ਆਪਣੇ ਘਰ ਵਿੱਚ ਘੁੰਮਦੀ ਹੈ ਤੇ ਸਭ ਯਾਦ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਉਹ ਆਪਣੇ ਘਰ ਦੀ ਛੱਤ ਤੇ ਜਾਂਦੀ ਹੈ ਤੇ ਦੇਖਦੀ ਹੈ ਕਿ ਉੱਪਰ ਇੱਕ ਬਹੁਤ ਹੀ ਸੋਹਣਾ ਬਾਗ ਬਣਿਆ ਹੋਇਆ ਹੈ ਅਤੇ ਡੇਵਿਡ ਬਾਗ ਦੀ ਸਜਾਵਟ ਕਰ ਰਿਹਾ ਹੈ। ਡੇਵਿਡ ਐਲਿਜ਼ਾਬੈਥ ਨੂੰ ਦੱਸਦਾ ਹੈ ਕਿ ਇਹ ਬਾਗ ਉਸਨੇ ਐਲਿਜ਼ਾਬੈਥ ਲਈ ਬਣਾਇਆ ਹੈ ਤੇ ਹੁਣ ਉਹ ਹਮੇਸ਼ਾ ਲਈ ਉਸਦੀ ਜ਼ਿੰਦਗੀ ਦੇ ਵਿੱਚੋਂ ਜਾ ਰਿਹਾ ਹੈ। ਉਸ ਨੂੰ ਜਾਂਦਾ ਦੇਖ ਜਦ ਐਲਿਜ਼ਾਬੈਥ ਉਸ ਨੂੰ ਰੋਕਦੀ ਹੈ ਤੇ ਛੂੰਹਦੀ ਹੈ, ਐਲਿਜ਼ਾਬੈਥ ਨੂੰ ਸਭ ਯਾਦ ਆ ਜਾਂਦਾ ਹੈ ਤੇ ਦੋਨੋਂ ਇੱਕ ਦੂਸਰੇ ਨੂੰ ਪਿਆਰ ਦਾ ਇਜ਼ਹਾਰ ਕਰਦੇ ਹਨ ਅਤੇ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਹਨ ਤੇ ਇੱਥੇ ਹੀ ਇਸ ਕਹਾਣੀ ਦਾ ਅੰਤ ਹੋ ਜਾਂਦਾ ਹੈ।